ਵਿਰਕ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਹਿਬ, ਕੀ ਹਾਲ ਹੈ?
ਉਹ ਬੱਲੇ ਬੱਲੇ, ਕੀ ਫੋਨ ਚੋਂ ਕੀ ਵੇਖੀ ਜਾਂਦੇ ਪਏ ਹੋ?
ਉਹ ਕੀ ਵੇਖਣਾ ਸੰਧੂ ਸਾਹਿਬ, ਇੱਕ ਮੁੱਦਾ ਹੀ ਹੈ, ਹਾਏ ਸੁਖਬੀਰ, ਹਾਏ ਸੁਖਬੀਰ, ਹਾਏ ਸੁਖਬੀਰ।
ਉਹ ਬੱਲੇ। ਹਾਂ ਜੀ, <laughs> ਮੈਨੂੰ ਲੱਗ ਅੱਛਾ ਜੀ
ਜਿਹੜਾ ਸੋਸ਼ਲ ਮੀਡੀਆ ਵੇਹਣੇ ਆ ਉਹਦੇ ਤੇ ਉਹ ਰੌਲਾ, ਜੇ ਕੋਈ ਚੈਨਲ ਵੇਹਣੇ ਆ ਉਹਦੇ ਤੇ ਉਹ ਰੌਲਾ, ਜੇ ਹੈ ਨਾ ਕੋਈ ਸੈਟੇਲਾਈਟ ਚੈਨਲ ਜਾਂ YouTube channel.
ਜੀ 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 ਜੀ
ਤੇ ਹੁਣ ਵੀ ਵੇਖਦਾ ਪਿਆ ਵੀ ਸੁਖਬੀਰ ਬਾਦਲ ਦੇ ਅਸਤੀਫੇ ਦੀਆਂ ਫਿਰ ਖਬਰਾਂ ਚੱਲੀ ਜਾਂਦੀਆਂ ਨੇ।
ਜੀ ਜੀ ਜੀ।
ਮੈਂ ਉਹ ਦੇਖ ਰਿਹਾ ਸੀ ਇੱਥੇ ਵਿਹਲਾ ਬੈਠਾ।
ਅੱਛਾ ਅੱਛਾ। ਵਿਰਕ ਸਾਹਿਬ, ਮੈਂ ਵੀ ਅੱਜ ਮਤਲਬ ਨਿਊਜ਼ ਵਗੈਰਾ ਕਾਫੀ ਵੇਖੀਆਂ ਤੇ ਬਸ ਉਹ ਕਹਿੰਦੇ ਸੁਖਬੀਰ ਬਾਦਲ, ਸੁਖਬੀਰ ਬਾਦਲ, ਸੁਖਬੀਰ ਬਾਦਲ, ਜਿਵੇਂ ਇੱਕ ਤੋਤਾ ਰਟਣੀ ਲਾਈ ਹੁੰਦੀ ਨਾ। ਤੇ ਅੱਜ Shiromani akali Dal ਦਾ ਇੱਕ ਵਫਦ ਜਿਹੜਾ ਕਿ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਸਾਹਿਬ ਆਪਣੇ ਜੀ, ਉਹਨਾਂ ਨੂੰ ਜਾ ਕੇ ਮਿਲੇ ਆ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ।
ਹਾਂਜੀ ਜੀ ਜੀ,
ਉਹਦੇ ਬਾਰੇ ਥੋੜ੍ਹਾ ਜਿਹਾ ਸਪਸ਼ਟ ਕਰੋ ਵੀ ਕੀ ਮਤਲਬ ਕਿਸ ਸੰਬੰਧ ਵਿੱਚ ਜਾ ਕੇ ਅੱਜ ਮਿਲੇ ਆ ਜੀ।
ਉਹੀ ਇਹ ਵੀ ਮਸਲਾ ਉਹੀ ਹੈ ਜੀ, ਜਿਹੜੀ ਆਪਾਂ ਗੱਲ ਕਰਦੇ ਰਹੇ ਨਾ ਸੁਖਬੀਰ ਬਾਦਲ, ਸੁਖਬੀਰ ਬਾਦਲ।
ਜੀ ਜੀ ਜੀ
ਅਸਲੀਅਤ ਵਿੱਚ ਸੰਧੂ ਸਾਹਿਬ ਸੁਖਬੀਰ ਬਾਦਲ ਨੇ ਤਾਂ ਬੜੀ ਵੱਡੀ ਫਰਾਖ ਦਿਲੀ ਵਿਖਾਈ ਕਿ ਜਿਹੜਾ ਇੱਕ ਉਹਨੇ ਇਤਿਹਾਸ ਹੀ ਸਿਰਜਤਾ ਕਿ ਜਿਹੜਾ ਵੀ ਉਹਨਾਂ ਦੀ ਸਰਕਾਰ ਵੇਲੇ ਕੋਈ ਧਾਰਮਿਕ ਅਵਗਿਆ ਹੋਈਆਂ, ਉਹ ਸਾਰੇ ਦਾ ਸਾਰਾ ਉਹਨੇ ਬਿਨਾਂ ਕਿਸੇ ਕਿੰਤੂ ਪਰੰਤੂ ਦੇ, ਬਿਨਾਂ ਕਿਸੇ ਆਂਹਦੇ ਹੁੰਦੇ ਨਾ ਵੀ ਐਕਸਪਲੇਨ ਕਰਨ ਦੇ ਜਾਂ ਕੁਝ ਵੀ ਵਿਸ਼ੇਸ਼ਣ ਕਰਨ ਦੇ ਉਹਦੇ, ਉਹਨੇ ਉਹ ਸਾਰਾ ਕੁਛ ਆਪਦੀ ਝੋਲੀ 'ਚ ਪਵਾ ਲਿਆ।
ਜੀ ਜੀ
ਉਹਨੇ ਕਿਹਾ ਜੀ ਠੀਕ ਹੈ, ਜੋ ਵੀ ਕਿਹਾ ਜੀ ਠੀਕ ਹੈ, ਹਨਾ।
ਠੀਕ ਹੈ
ਹੁਣ ਇੱਥੇ ਗੱਲ ਕੀ ਚੱਲਦੀ ਪਈ ਹੈ ਵੀ ਜਿਹੜੇ ਲੋਕਾਂ ਨੇ 1947 ਤੋਂ ਲੈ ਕੇ ਹੁਣ ਤੱਕ ਸਿੱਖ ਕੌਮ ਨਾਲ ਧ੍ਰੋਹ ਕਮਾਇਆ, ਸਿੱਖ ਕੌਮ ਨਾਲ ਹਰ ਧੱਕਾ ਕੀਤਾ, ਸਿੱਖ ਕੌਮ ਦਾ ਕਤਲੇਆਮ ਕੀਤਾ, ਪੰਜਾਬ ਨੂੰ ਮਾਰਿਆ, ਪੰਜਾਬ ਨੂੰ ਚਾਰ ਚੁਫੇਰਿਓਂ ਛਾਂਗਿਆ, ਵੱਢਿਆ, ਪੰਜਾਬ ਦੇ ਨੂੰ ਹਰ ਪਾਸਿਓਂ ਲਤਾੜਿਆ, ਉਹ ਲੋਕ ਅੱਜ ਸੁਖਬੀਰ ਬਾਦਲ ਦੀ ਗੱਲ ਕਰ ਰਹੇ ਨੇ, ਉਹ ਅਸਤੀਫਾ ਦੇਵੇ, ਉਹਦਾ ਅਸਤੀਫਾ ਪ੍ਰਵਾਨ ਕਰੋ, ਆਪਦੀ ਗੱਲ ਕਰਦੇ ਹੀ ਨਹੀਂ।
ਜੀ ਜੀ
ਇਸ ਕਰਕੇ Shiromani akali Dal ਨੇ ਇੱਕ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਸਤਿਕਾਰਯੋਗ ਸਿੰਘ ਸਾਹਿਬ ਜੀ, ਨਾਲ ਉਹਨਾਂ ਨੇ ਇੱਕ ਸੰਵਿਧਾਨਕ ਪੱਖ ਤੌਰ ਤੇ ਜਿਹੜਾ ਕਿ ਚੋਣ ਕਮਿਸ਼ਨ ਵੱਲੋਂ ਜਦੋਂ ਕਿਸੇ ਪਾਰਟੀ ਨੂੰ ਰਜਿਸਟਰਡ ਕੀਤਾ ਜਾਂਦਾ ਹੈ, ਜਦੋਂ ਕਿਸੇ ਪਾਰਟੀ ਨੂੰ ਮਾਨਤਾ ਦਿੱਤੀ ਜਾਂਦੀ ਹੈ, ਜਦੋਂ ਕਿਸੇ ਪਾਰਟੀ ਨੂੰ ਚੋਣ ਨਿਸ਼ਾਨ ਅਲਾਟ ਕੀਤਾ ਜਾਂਦਾ, ਉਹਦੇ ਸੰਬੰਧ ਵਿੱਚ ਉਹਨਾਂ ਨੇ ਇੱਕ ਪੂਰਾ ਹਲਫੀਆ ਬਿਆਨ ਲੈਂਦੇ ਆ ਉਹ ਸਾਰੇ ਦਾ ਸਾਰਾ, ਜਿਹਦੇ ਵਿੱਚ ਇਹ ਸਾਰੀਆਂ ਸ਼ਰਤਾਂ ਲਿਖੀਆਂ ਜਾਂਦੀਆਂ ਨੇ ਕਿ ਜਿਹੜੀ ਪਾਰਟੀ ਇਹ ਮਾਨਤਾ ਲੈ ਰਹੀ ਹੈ, ਇਹ ਪਾਰਟੀ ਜਿਹੜੀ ਹੈ ਧਰਮ ਨਿਰਪੱਖ ਚੱਲੇਗੀ।
ਜੀ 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 ਸ਼ਰਤਾਂ ਲਿਖੀਆਂ ਜਾਂਦੀਆਂ। ਠੀਕ ਹੈ ਜੀ ਜੀ
ਤੇ ਅੱਜ ਜਿਹੜੇ ਅਕਾਲੀ ਦਲ ਦੇ ਵਫਦ ਨੇ ਸਤਿਕਾਰਯੋਗ ਸਿੰਘ ਸਾਹਿਬ ਜੀ ਨੂੰ ਇਹੀ ਬੇਨਤੀ ਕੀਤੀ ਹੈ ਕਿ ਸਿੰਘ ਸਾਹਿਬ ਜੀ, ਕਿਤੇ ਇਹ ਨਾ ਹੋ ਜਾਵੇ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਾਂ ਹੋਰ ਆਗੂਆਂ ਦੇ ਅਸਤੀਫੇ ਵਰਕਿੰਗ ਕਮੇਟੀ ਇੱਧਰ ਧਾਰਮਿਕ ਸਜ਼ਾਵਾਂ ਕਰਕੇ ਜੇ ਪ੍ਰਵਾਨ ਕਰਦੀ ਹੈ ਤੇ ਚੋਣ ਕਮਿਸ਼ਨ ਕੱਲ੍ਹ ਨੂੰ ਕਿਤੇ ਸਾਡੀ ਜਿਹੜੀ ਉਹ ਮਾਨਤਾ ਨੂੰ ਖਤਰੇ 'ਚ ਨਾ ਪਾ ਦੇਵੇ, ਕਿਉਂਕਿ ਬਹੁਤ ਸਾਰੇ ਲੋਕਾਂ ਦਾ ਅੱਜ ਨਜ਼ਰੀਆ ਹੈ ਸੰਧੂ ਸਾਹਿਬ ਕਿ Shiromani akali Dal ਨੂੰ ਕਿਸੇ ਸੰਵਿਧਾਨਕ ਪੱਖ 'ਚ ਫਸਾ ਕੇ ਇਹਦੀ ਮਾਨਤਾ ਰੱਦ ਕਰਾਈ ਜਾਵੇ ਔਰ ਕਿਸੇ ਨਵੇਂ ਤਰੀਕੇ ਨਾਲ ਹੋਰ ਅਕਾਲੀ ਦਲ ਖੜਾ ਕਰਕੇ ਉਹਨੂੰ ਜਿਹੜਾ ਸਾਰਾ ਹੀ ਇਹ ਚੋਣ ਨਿਸ਼ਾਨ ਅਲਾਟ ਕਰਾਇਆ ਜਾਵੇ ਤੱਕੜੀ ਵਾਲਾ, ਤੇ ਨਵੇਂ ਸਿਰਿਓਂ ਗੱਲ ਕੀਤੀ ਜਾਵੇ ਤੇ ਇਹਨਾਂ ਨੂੰ ਆਸੇ-ਪਾਸੇ ਕਰ ਦਿੱਤਾ ਜਾਵੇ।
ਜੀ ਮਾਨਤਾ ਖਤਰੇ 'ਚ ਨਾ। ਜੀ ਜੀ ਪਾਸੇ ਕੀਤਾ ਜਾਵੇ।
ਇਸ ਕਰਕੇ ਇਹ ਗੱਲ ਤਾਂ ਸੰਧੂ ਸਾਹਿਬ ਇੱਕ ਜਿਵੇਂ ਆਂਹਦੇ ਹੁੰਦੇ ਨਾ ਵੀ ਕੰਧ ਤੇ ਲਿਖਿਆ ਸੱਚ ਹੈ ਕਿ ਪਤਾ ਨਹੀਂ ਸੁਖਬੀਰ ਬਾਦਲ ਦਾ ਖਤਰਾ ਕਿਉਂ ਇੰਨਾ ਪੈ ਗਿਆ।
ਜੀ ਜੀ
ਕਾਂਗਰਸੀ ਹਾਏ ਸੁਖਬੀਰ ਹਾਏ ਸੁਖਬੀਰ, ਭਾਜਪਾ ਵਾਲੇ ਹਾਏ ਸੁਖਬੀਰ ਹਾਏ ਸੁਖਬੀਰ, ਆਮ ਆਦਮੀ ਪਾਰਟੀ ਵਾਲੇ ਹਾਏ ਸੁਖਬੀਰ ਹਾਏ ਸੁਖਬੀਰ, ਜਿਹੜੇ ਆਪਣੇ ਆਪ 'ਚ ਬਣੇ ਆ ਵੀ ਅਸੀਂ ਪੰਥਕ ਆ ਉਹ ਹਾਏ ਸੁਖਬੀਰ ਹਾਏ ਸੁਖਬੀਰ, ਆ ਦੋ ਚਾਰ ਜਿਹੜੇ ਬੰਦੇ ਇੱਧਰੋਂ ਅਕਾਲੀ ਦਲ 'ਚੋਂ ਗਏ ਨੇ ਉਹ ਹਾਏ ਸੁਖਬੀਰ ਹਾਏ ਸੁਖਬੀਰ।
ਜੀ
ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਸੁਖਬੀਰ ਨੇ ਕੀ ਇਹਨਾਂ ਦਾ ਐਡਾ ਵੱਡਾ ਕੋਈ ਖੋਹ ਲਿਆ ਇਹਨਾਂ ਤੋਂ, ਜਾਂ ਇਹਨਾਂ ਨੂੰ ਕੀ ਡਰ ਹੈ ਸੁਖਬੀਰ ਦਾ ਵੀ ਇਹ ਵਾਰ-ਵਾਰ ਉਸੇ ਗੱਲ ਤੇ ਕਿਉਂ ਜ਼ੋਰ ਲਾ ਰਹੇ ਨੇ।
ਜੀ
ਇਹਨਾਂ ਦਾ ਮਤਲਬ ਰੌਲਾ ਟਿਕਿਆ ਹੀ ਉੱਥੇ ਕਿਉਂ ਪਿਆ। ਇਸ ਕਰਕੇ ਉਸ ਅੱਜ ਜਿਹੜੀ ਬੇਨਤੀ ਕੀਤੀ ਗਈ ਹੈ ਸਤਿਕਾਰਯੋਗ ਸਿੰਘ ਸਾਹਿਬ ਉਹਨਾਂ ਨੂੰ ਕਿ ਇਸ ਗੱਲ ਤੇ ਜ਼ਰੂਰ ਦੁਬਾਰਾ ਵਿਚਾਰ ਕੀਤਾ ਜਾਵੇ ਕਿ ਜੇਕਰ ਸਾਰੇ ਆਗੂਆਂ ਦੇ ਇਸ ਧਾਰਮਿਕ ਪ੍ਰਕਿਰਿਆ ਰਾਹੀਂ ਹੀ ਅਸਤੀਫੇ ਪ੍ਰਵਾਨ ਕਰਦੇ ਆ ਤੇ ਕਿਤੇ ਮਾਨਤਾ ਨੂੰ ਕੋਈ ਖਤਰਾ ਨਾ ਹੋ ਜਾਵੇ, ਕਿਤੇ ਮਾਨਤਾ ਵਾਲੀ ਜਿਹੜੀ ਗੱਲ ਹੈ ਉਹ ਨਾ ਰੱਦ ਹੋ ਜਾਵੇ।
ਜੀ ਵਿਚਾਰ ਕੀਤੇ।
ਔਰ ਨਾਲ ਹੀ ਮੈਂ ਵੇਖਿਆ ਸੀ ਕਿ ਪਾਰਟੀ ਦੇ ਆਗੂ ਦਲਜੀਤ ਸਿੰਘ ਚੀਮਾ ਨੇ ਸਪੈਸ਼ਲ ਪ੍ਰੈਸ 'ਚ ਕਿਹਾ ਵੀ ਜਿਹੜੇ ਕੁਛ ਆ ਸਾਡੇ ਕੋਲ ਹਲਫੀਆ ਬਿਆਨ ਹੈ ਜੋ ਦਿੰਦੇ ਆ ਆਪਾਂ ਚੋਣ ਕਮਿਸ਼ਨ ਨੂੰ, ਇਹਦੇ ਤੇ ਨਜ਼ਰਸਾਨੀ ਸਾਰੀ ਜਿਹੜਾ ਮੀਡੀਆ ਉਹ ਵੀ ਕਰੇ, ਐਵੇਂ ਨਾ ਰੌਲਾ ਪਾਈ ਜਾਓ। ਜੇਕਰ ਇਸ ਗੱਲ ਦੀ ਕੋਈ ਸਾਨੂੰ ਚੁਣੌਤੀ ਦਿੰਦਾ ਹੈ ਤਾਂ ਉਹਨੂੰ ਇਹ ਪਹਿਲਾਂ ਪੜ੍ਹ ਲੈਣਾ ਚਾਹੀਦਾ, ਉਹਨੂੰ ਆ ਕੇ ਵਿਚਾਰ ਕਰ ਲੈਣੀ ਚਾਹੀਦੀ। ਉਹਦੇ ਸੰਬੰਧ ਵਿੱਚ ਸਿੰਘ ਸਾਹਿਬ ਜੀ ਨੂੰ ਮਿਲੇ।
ਵਿਰਕ ਸਾਹਿਬ, ਜਿਵੇਂ ਅਕਾਲੀ ਦਲ ਦੇ ਵਿੱਚੋਂ ਕੁਝ ਬੰਦੇ ਮੰਤਰੀ ਪਦਾਂ ਤੇ ਵੀ ਰਹੇ ਆ, ਵਜ਼ੀਰੀਆਂ ਵੀ ਮਾਣੀਆਂ ਨੇ, ਉਦੋਂ ਹੀ ਸੁਖਬੀਰ ਬਾਦਲ ਪਾਰਟੀ ਦੇ ਪ੍ਰਧਾਨ ਸੀਗੇ, ਇਹ ਉਦੋਂ ਵੀ ਉਹਨਾਂ ਦੇ ਨਾਲ ਕੰਮ ਕਰਦੇ ਰਹੇ। ਹੁਣ ਅਜਿਹਾ ਸੁਖਬੀਰ ਬਾਦਲ ਤੋਂ ਇਹਨਾਂ ਪਾਰਟੀ ਵਰਕਰ ਜਿਹੜੇ ਕਿ ਪਾਰਟੀ ਤੋਂ ਵੱਖਰੇ ਹੋਏ ਆ, ਜਾਂ ਪੰਜਾਬ ਸਰਕਾਰ ਦੇ ਜਾਂ ਕਾਂਗਰਸ ਦੇ ਆ, ਜਿਹੜੇ ਇਹ ਸੁਖਬੀਰ ਬਾਦਲ ਸਾਹਿਬ ਦੇ ਜਿਹੜੇ ਅਸਤੀਫੇ ਮਗਰ ਪਏ ਹੋਏ ਆ ਵੀ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਜੇ ਸੁਖਬੀਰ ਬਾਦਲ ਅਸਤੀਫਾ ਦਿੱਤਾ ਹੀ ਹੋਇਆ, ਠੀਕ ਹੈ ਜੀ, ਚਲੋ ਜੇ ਮਨਜ਼ੂਰ ਕਰੋ ਵੀ ਮਨਜ਼ੂਰ ਵੀ ਹੋ ਜਾਂਦਾ, ਤੇ ਇਹਨਾਂ ਨੂੰ ਮਤਲਬ ਕੀ ਇਹ ਇਹਨਾਂ ਦੀ ਕੀ ਭਾਵਨਾ ਹੈ ਇਹਨਾਂ ਦੀ?
ਸੰਧੂ ਸਾਹਿਬ, ਸਾਡਾ ਜਿਹੜਾ ਸਿੱਖਇਜ਼ਮ ਦਾ ਇਤਿਹਾਸ ਹੈ ਜਾਂ ਪਹਿਲਾਂ ਵੀ ਜਿਹੜੇ ਲੋਕਾਂ ਨੂੰ ਧਾਰਮਿਕ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿਆਸੀ ਲੋਕਾਂ ਨੂੰ ਸਜ਼ਾਵਾਂ ਮਿਲੀਆਂ, ਉਹ ਕਦੇ ਵੀ ਕੋਈ ਜਿਹੜਾ ਬੰਦਾ ਅਸਤੀਫਾ ਦੇ ਕੇ ਨਹੀਂ ਸੀ ਆਇਆ।
ਜੀ ਜੀ ਜੀ
ਥੋੜ੍ਹੇ ਦੌਰ 'ਚ ਹੀ ਵੇਖ ਲਿਆ ਜਾਵੇ, ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਹੀ ਰਹੇ, ਭਾਵੇਂ ਕਿ ਉਹ ਜਿਹੜੀ ਸਜ਼ਾ ਧਾਰਮਿਕ ਤੌਰ ਤੇ ਲੱਗੀ ਉਹਨਾਂ ਨੂੰ, ਉਹਨਾਂ ਨਿਭਾਈ।
ਜੀ ਲੱਗੀ
ਗਿਆਨੀ ਜੈਲ ਸਿੰਘ ਜੀ ਰਾਸ਼ਟਰਪਤੀ ਰਹੇ, ਰਾਸ਼ਟਰਪਤੀ ਸਨ ਤੇ ਰਾਸ਼ਟਰਪਤੀ ਹੀ ਰਹੇ। ਬੂਟਾ ਸਿੰਘ ਜੀ ਗ੍ਰਹਿ ਮੰਤਰੀ ਤੇ ਗ੍ਰਹਿ ਮੰਤਰੀ ਰਹੇ।
ਮੰਤਰੀ ਜੀ
ਉਹਨਾਂ ਦਾ ਮਤਲਬ ਕੋਈ ਅਸਤੀਫੇ ਵਾਲੀ ਗੱਲ ਨਹੀਂ ਸੀ ਚੱਲੀ।
ਜੀ
ਇਹ ਤਾਂ ਸੁਖਬੀਰ ਨੇ ਵੱਡਾ ਦਿਲ ਵਿਖਾਤਾ ਵੀ ਚਲੋ ਯਾਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਕੇ ਸਨਮੁਖ ਹੋਣਾ ਹੈ ਤੇ ਮੈਂ ਪਹਿਲੋਂ ਇਸ ਕਰਕੇ ਅਸਤੀਫਾ ਦੇ ਦਿਆਂ ਵੀ ਇਹ ਨਾ ਕਹਿਣ ਵੀ ਪ੍ਰਧਾਨ ਜਿਹੜਾ ਤੂੰ ਪ੍ਰਧਾਨ ਹੈ, ਫਿਰ ਜੋ ਮੈਂ ਮਤਲਬ ਆਪਦੀ ਜਿਹੜੀ ਜ਼ਿੰਮੇਵਾਰੀ ਨੂੰ ਸਮਝਾਂ ਅਤੇ ਮੈਂ ਕਿਤੇ ਚੱਲਿਆ।
ਜੀ ਜੀ ਜੀ
ਹੁਣ ਉਹ ਜਿਹੜੀ ਅੱਜ ਦੀ ਇੱਕ ਰਾਜਨੀਤੀ ਏਡੀ ਗੰਦੀ ਹੋ ਚੁੱਕੀ ਹੈ, ਇਹ ਲੋਕ ਜਿਹੜੀ ਤੁਸੀਂ ਸਵਾਲ ਕੀਤਾ ਨਾ, ਇਹ ਲੋਕਾਂ ਨੇ ਰੱਜ ਕੇ ਸੱਤਾ ਹੰਢਾਈ।
ਜੀ।
ਇਹਨਾਂ ਚੋਂ ਕਈ ਮੰਤਰੀ, ਕਈ ਮੈਂਬਰ ਪਾਰਲੀਮੈਂਟ, ਉਹਨਾਂ ਨੇ ਆਪਦੇ ਬੱਚਿਆਂ ਨੂੰ ਟਿਕਟਾਂ ਦਵਾਈਆਂ, ਇਹਨਾਂ ਨੇ ਆਪਦੇ ਚਹੇਤਿਆਂ ਨੂੰ ਚੇਅਰਮੈਨ ਵੀ ਬਣਾਇਆ, ਇਹਨਾਂ ਨੇ ਬਹੁਤ ਕੁਝ ਕੀਤਾ। ਸਾਰੇ ਜਿੰਨੇ ਲੀਡਰ ਹੁਣ ਤੁਰੇ ਫਿਰਦੇ, ਜਿਵੇਂ ਸੁਖਦੇਵ ਸਿੰਘ ਢੀਂਡਸਾ ਸਾਹਿਬ, ਰਾਜ ਸਭਾ ਮੈਂਬਰ, ਮੁੰਡਾ ਖਜ਼ਾਨਾ ਮੰਤਰੀ, ਪ੍ਰੇਮ ਸਿੰਘ ਚੰਦੂ ਮਾਜਰਾ ਆਪ MP ਤੇ ਮੁੰਡੇ ਗਾ MLA ਦੇ ਟਿਕਟਾਂ ਲੜਨ, ਆਪਦੇ ਰਿਸ਼ਤੇਦਾਰਾਂ ਨੂੰ ਵੀ ਲੜਾਈਆਂ ਇਹਨਾਂ ਨੇ।
ਜੀ, ਖਜ਼ਾਨਾ ਮੰਤਰੀ, ਬਿਲਕੁਲ ਜੀ, MLA,
ਬੀਬੀ ਜਗੀਰ ਕੌਰ ਨਾਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲੇ ਮੰਤਰੀ।
ਮੰਤਰੀ।
ਹਾਂਜੀ, ਇਹ ਬਹੁਤ ਨੇ, ਇੱਕ ਮਤਲਬ ਲੰਮੀ ਲਿਸਟ ਹੈ, ਜੇ ਨਾਂ ਲੈ ਲਈਏ ਨਾ ਸਾਰਿਆਂ ਦਾ ਤਾਂ ਬਹੁਤ ਲੰਮੀ ਲਿਸਟ ਬਣੀ ਹੋਈ ਹੈ।
ਜੀ
ਤੇ ਇਹ ਹੁਣ ਜਿਵੇਂ ਕਿਰਤ ਘੰਟਾ ਵਾਲਾ ਸਬੂਤ ਜਿਹੜਾ ਉਹ ਦੇ ਰਹੇ ਆ।
ਜੀ
ਸੁਖਬੀਰ ਬਹੁਤ ਧਾਕੜ ਬੰਦਾ ਹੈ ਜੀ, ਸੱਚ ਇਹ ਹੈ।
ਜੀ,
ਉਹ ਇਨਸਾਨ ਜੇ ਮੂੰਹੋਂ ਜਿਹੜੀ ਗੱਲ ਨਿਕਲਦੀ ਉਹ ਪੂਰੀ ਕਰਦਾ।
ਕਰਕੇ ਵਿਖਾਓ
ਪੰਜਾਬ ਦੀ ਰਾਜਨੀਤੀ 'ਚ ਵੀ ਉਹਨੇ ਪੂਰੀ ਕਰਕੇ ਵਿਖਾਈ ਹੈ, ਜੋ ਉਹਨੇ ਕਹਿਤਾ ਉਹਨੇ ਕਰਕੇ ਵਿਖਾਇਆ, ਜਿਸ ਵਰਕਰ ਨਾਲ ਉਹ ਖੜ ਗਿਆ ਉਹ ਖੜਿਆ ਹੀ ਹੈ।
ਜੀ। ਜੀ
ਪਰ ਇਹ ਚੀਜ਼ਾਂ ਇਹਨਾਂ ਨੂੰ ਹੁਣ ਦੁਖਣ ਲੱਗ ਪਈਆਂ। ਹੁਣ ਕਿਹਦਾ ਕੌਣ ਕਿਹਦੇ ਪਿੱਛੇ ਹੈ, ਕੌਣ ਕਰਵਾ ਰਿਹਾ, ਕੌਣ ਸੁਖਬੀਰ ਦਾ ਦੋਖੀ ਹੈ, ਕੌਣ ਚਾਹੁੰਦਾ ਹੈ ਪੰਜਾਬ ਦੀ ਅਕਾਲੀ ਦਲ ਨੂੰ ਲੀਡਰਲੈਸ ਕਰਨਾ, ਕੌਣ ਚਾਹੁੰਦਾ ਵੀ ਇਹਨਾਂ ਲੋਕਾਂ ਨੂੰ ਵਰਤ ਕੇ ਇਸ ਤਰ੍ਹਾਂ ਕਰਵਾਇਆ ਜਾਵੇ, ਇਹਨਾਂ ਨੂੰ ਕਿਉਂ ਭੈ ਪੈ ਗਿਆ ਸਾਰਿਆਂ ਨੂੰ।
ਜੀ, ਕੌਣ ਕਰਵਾ ਜੀ
ਤੁਸੀਂ ਭਾਈ ਰਾਜਨੀਤਿਕ ਤੌਰ ਤੇ ਵਰਤੋ, ਸਗੋਂ ਸੁਖਬੀਰ ਨੂੰ ਮੈਦਾਨ ਚ ਆਉਣ ਦਿਓ, ਜੇ ਉਹਦੇ 'ਚ ਕਾਬਲੀਅਤ ਹੋਈ ਉਹ ਆਪਦਾ ਕੰਮ ਕਰੇਗਾ, ਤੁਸੀਂ ਆਪਦਾ ਕੰਮ ਕਰਕੇ ਵਿਖਾਓ।
ਜੀ ਜੀ, ਉਹ ਆਪ ਕਰੇਗਾ ਜੀ ਜੀ ਜੀ
ਲੋਕਾਂ ਨੇ ਕਾਬਲੀਅਤ ਵੇਖਣੀ ਹੈ ਕਿਹੜਾ ਬੰਦਾ ਜ਼ਬਾਨ ਦਾ ਪੱਕਾ। ਹੁਣ ਜਿਵੇਂ ਆਹ ਝਾੜੂ ਲਾਣਾ ਆਇਆ, ਜਿੰਨੇ ਇਹਨਾਂ ਨੇ ਇਕਰਾਰ ਕੀਤੇ ਸੀ ਕੋਈ ਪੂਰਾ ਕੀਤਾ?
ਜੀ, ਕੋਈ ਪੂਰਾ ਨਹੀਂ ਹੋਇਆ,
ਜੋ ਸੁੱਖ ਸਹੂਲਤਾਂ Shiromani akali Dal ਦੀ ਸਰਕਾਰ ਵੇਲੇ ਦਿੱਤੀਆਂ ਗਈਆਂ ਉਹ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਦੇਣ ਸੀ।
ਦਿੱਤੀਆਂ ਗਈਆਂ ਜੀ,
ਜਿੰਨਾ ਅੱਜ ਢਾਂਚਾ ਪੰਜਾਬ ਦਾ ਜਿਹੜਾ ਹੈ ਉਹ ਖੜਾ ਹੈ, ਬੁਨਿਆਦੀ ਢਾਂਚਾ, ਉਹ ਅਕਾਲੀ ਦਲ ਦੀ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਦੇਣ।
ਖੜਾ ਹੈ, ਦੇਣਾ,
ਆ 10-15 ਸਾਲਾਂ 'ਚ ਹੀ ਸਾਰਾ ਕੁਝ ਹੋਇਆ, ਆਪਾਂ ਦੇਖੀ ਵੇਖਿਆ, ਹਨਾ ਜੀ।
ਬਿਲਕੁਲ ਜੀ, ਬਿਲਕੁਲ
ਹੁਣ ਦੂਜੇ ਸਿਰਫ ਗੱਲਾਂ ਵਾਲੇ ਨੇ, ਕਰਨ ਵਾਲਾ ਇਹਨਾਂ 'ਚ ਕੁਝ ਨਹੀਂ ਹੈਗਾ ਕੋਈ ਵੀ।
ਜੀ। ਵਿਰਕ ਸਾਹਿਬ ਦੇਖੋ, ਹੁਣ ਜਿਵੇਂ ਕਿ ਅਕਾਲੀ ਦਲ ਨੇ ਮਤਲਬ ਆਪਣੇ ਝੋਲੀ ਸਾਰੀਆਂ ਪਵਾ ਲੀਆਂ, ਲੋਕਾਂ ਦੇ ਵਿੱਚ ਵਾਹ ਵਾਹ ਸੁਖਬੀਰ ਸਿੰਘ ਬਾਦਲ ਨੇ ਖੱਟੀ ਹੈ, ਕਿਉਂਕਿ ਇੱਕ ਚੀਜ਼ ਨੂੰ ਐਕਸੈਪਟ ਕਰਨਾ ਬੜੀ ਵੱਡੀ ਗੱਲ ਹੁੰਦੀ ਹੈ, ਕੋਈ ਗੱਲ ਮੰਨਦਾ ਨਹੀਂ, ਮੰਨ ਕੇ ਤੇ ਲੋਕਾਂ ਦੇ ਵਿੱਚ ਮੇਰੇ ਵੇਖਣ ਵਿੱਚ ਆਇਆ ਵੀ ਲੋਕਾਂ 'ਚ ਬਹੁਤ ਉਤਸ਼ਾਹ ਅਕਾਲੀ ਸਰਕਾਰ ਦੇ ਮਤਲਬ ਵੀ ਪਾਰਟੀ ਪ੍ਰਤੀ, ਵੀ ਉਹਨਾਂ ਨੂੰ ਲੱਗਦਾ ਵੀ ਅਕਾਲੀ ਜਿਹੜੀ ਪਾਰਟੀ ਹੈ ਦੁਬਾਰਾ ਪੰਜਾਬ 'ਚ ਆਉਣੀ ਚਾਹੀਦੀ, ਕਿਉਂਕਿ ਜੋ ਅਕਾਲੀ ਸਰਕਾਰ ਦੇ ਦੌਰਾਨ ਕੰਮਕਾਰ ਲੋਕਾਂ ਦੇ ਜਿਹੜੇ ਵੀ ਜੋ ਵੀ ਹਰ ਤਰ੍ਹਾਂ ਦਾ ਕੰਮ ਹੋਇਆ ਤੇ ਉਹ ਲੋਕੀ ਯਾਦ ਕਰਦੇ ਵੀ ਸਾਡੀ ਸਰਕਾਰ ਦੁਬਾਰਾ ਆਉਣੀ ਚਾਹੀਦੀ
ਹੂੰ ਹੂੰ ਪਾਰਟੀ ਪ੍ਰਤੀ। ਨਹੀਂ। ਵੇਖੋ, ਹੁਣ ਇਸੇ ਗੱਲ ਦਾ ਡਰ ਪਿਆ ਹੈ ਨਾ ਸੰਧੂ ਸਾਹਿਬ, ਇਹ ਜਿਹੜੇ ਜਿੰਨਾ ਲਾਣਾ ਸੁਖਬੀਰ ਦੇ ਖਿਲਾਫ ਅੱਜ ਭੁਗਤਦਾ ਪਿਆ ਹੈ, ਇਹਨੂੰ ਡਰ ਕਿਹੜੀ ਗੱਲ ਦਾ?
ਜੀ।
ਡਰ ਇਸੇ ਗੱਲ ਦਾ ਹੀ ਹੈ ਕਿ ਜਦੋਂ ਸੁਖਬੀਰ ਆ ਕੇ ਲੋਕਾਂ 'ਚ ਫਿਰ ਵਿਚਰਨ ਲੱਗ ਪਿਆ, ਜੋ ਕੁਝ ਉਹਨਾਂ ਨੇ ਕੰਮ ਕੀਤੇ ਆ, ਜਦੋਂ ਲੋਕ ਹੁਣ ਉਹਨਾਂ ਕੰਮਾਂ ਨੂੰ ਯਾਦ ਕਰਦੇ ਆ, ਤੇ ਅਸੀਂ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਧਾਰਮਿਕ ਵੱਗਿਆਂ 'ਚ ਫਸਾ ਛੱਡੀਏ।
ਜੀ, ਜੀ,
ਜੇ ਧਾਰਮਿਕ ਵੱਗਿਆਂ ਤੋਂ ਭਗੌੜੇ ਹੋਣਗੇ ਜਿਹੜੀ ਪ੍ਰਕਿਰਿਆ ਧਾਰਮਿਕ ਪ੍ਰਕਿਰਿਆ, ਜੇ ਇਹਦੇ ਤੋਂ ਭਗੌੜੇ ਹੋਣਗੇ ਤਾਂ ਵੀ ਲੋਕਾਂ 'ਚ ਗੱਲ ਲੈ ਕੇ ਜਾਵਾਂਗੇ।
ਜੀ, ਜਾਵਾਂਗੇ
ਜੇਕਰ ਇਹ ਤੇ ਇਹਦੇ 'ਚ ਆ ਕੇ ਕਾਬੂ ਸੰਵਿਧਾਨਕ ਤੌਰ ਤੇ ਆਉਂਦੇ ਆ ਤਾਂ ਇਹਨਾਂ ਨੂੰ ਫਸਾ ਲਓ। ਇਹ ਏਜੰਡਾ ਇਸੇ ਕਰਕੇ ਹੀ ਹੈ ਵੀ ਸੁਖਬੀਰ ਦੀ ਲੋਕਪ੍ਰਿਅਤਾ ਵਧੀ।
ਜੀ।
ਉਹਦਾ ਕਾਰਨ ਕੀ ਹੈ ਕਿ ਉਹਨੇ ਬੇਖੌਫ ਹੋ ਕੇ, ਪਹਿਲਾ ਇਹੋ ਜਿਹਾ ਸ਼ਖਸ ਹੈ ਜਿਹਨੇ ਆਪਦੀ ਝੋਲੀ 'ਚ ਸਾਰਾ ਕੁਝ ਪਵਾਇਆ। ਵੇਖੋ, ਮੈਨੂੰ ਇੱਕ ਹਿੰਦੂ ਵੀਰ ਪੱਤਰਕਾਰ ਮਿਲਿਆ, ਉਹ ਮੈਨੂੰ ਕਹਿੰਦਾ ਜੀ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਸੁਖਬੀਰ ਜੀ ਨੂੰ ਮਤਲਬ ਇੱਕ ਆਦੇਸ਼ ਜਥੇਦਾਰ ਸਾਹਿਬ ਜੀ ਦਾ ਹੋ ਗਿਆ ਵੀ ਤੁਸੀਂ ਹਾਂ ਜਾਂ ਨਾ, ਤੇ ਸੁਖਬੀਰ ਜੀ ਨੇ ਹਰ ਗੱਲ 'ਚ ਹਾਂ, ਉਹਨਾਂ ਨੇ ਕੋਈ ਉਹਦਾ ਵਿਸ਼ਲੇਸ਼ਣ ਨਹੀਂ ਕੀਤਾ ਵੀ ਇਹ ਕਿਵੇਂ ਹੋਈਆਂ ਕਿਵੇਂ ਨਹੀਂ।
ਵਿਸ਼ੇਸ਼ਣ ਨਹੀਂ ਕੀਤਾ,
ਮੈਂ ਕਿਹਾ ਯਾਰ ਇਹ ਸਭ ਤੋਂ ਵੱਡਾ ਪਣ ਸੀ।
ਵੱਡਾ ਪੰਥ
ਜਥੇਦਾਰ ਸਾਹਿਬ ਜੀ ਦੇ ਅੱਗੇ, ਸ਼੍ਰੀ ਅਕਾਲ ਤਖਤ ਸਾਹਿਬ ਜੀ ਅੱਗੇ ਬੰਦਾ ਸਵਾਲ ਕਰ ਹੀ ਨਹੀਂ ਸਕਦਾ।
ਜੀ।
ਜਦੋਂ ਉਹਨਾਂ ਨੇ ਕਹਿਤਾ ਹਾਂ ਜਾਂ ਨਾ, ਤਾਂ ਉਹਨੇ ਕਿਹਾ ਜੀ ਹਾਂ ਠੀਕ ਹੈ, ਉਹਨਾਂ ਨੂੰ ਵਿਸ਼ਲੇਸ਼ਣ ਕਰਨ ਦੀ ਲੋੜ।
ਜੀ
ਠੀਕ, ਇਸ ਗੱਲ ਨੂੰ ਸੰਧੂ ਸਾਹਿਬ ਮੰਨਣਯੋਗ ਗੱਲ ਹੈ ਕਿ ਇਹ ਗੱਲ ਤਾਂ ਸਾਰੀ ਦੁਨੀਆ ਨੂੰ ਪਤਾ ਵੀ ਅਕਾਲੀ ਦਲ ਨੇ ਕੋਈ ਬੇਅਦਬੀਆਂ ਨਹੀਂ ਕਰਵਾਈਆਂ, ਬੇਅਦਬੀਆਂ ਅਕਾਲੀ ਦਲ ਦੀ ਸਰਕਾਰ 'ਚ ਹੋਈਆਂ ਨੇ, ਉਹਨਾਂ ਨੇ ਉਸ ਗੱਲ ਨੂੰ ਮੰਨ ਲਿਆ।
ਹੋਈਆਂ, ਮੰਨ ਲਿਆ
ਹੁਣ ਗੱਲ ਆ ਗਈ ਡੀਜੀਪੀ ਸੈਣੀ ਦੀ। ਹੁਣ ਤੁਸੀਂ ਮੈਨੂੰ ਇਹ ਦੱਸੋ, ਡੀਜੀਪੀ ਸੈਣੀ ਨੇ ਜਿੰਨੇ ਝੂਠੇ ਪੁਲਿਸ ਮੁਕਾਬਲੇ ਬਣਾਏ, ਜਿੰਨਾ ਅਤਿਆਚਾਰ ਕੀਤਾ, ਉਹ ਅਕਾਲੀ ਸਰਕਾਰ 'ਚ ਥੋੜ੍ਹਾ ਕੀਤਾ, ਉਹ ਤਾਂ ਕਾਂਗਰਸ ਸਰਕਾਰ 'ਚ ਹੋਇਆ।
ਜੀ, ਉਹ ਤਾਂ ਉਦੋਂ ਪਹਿਲਾਂ ਦਾ ਹੋਇਆ ਕਾਂਗਰਸ ਸਰਕਾਰ ਤੇ
ਹਾਂ ਠੀਕ ਹੈ, ਉਹ ਅਕਾਲੀ ਸਰਕਾਰ 'ਚ ਡੀਜੀਪੀ ਜ਼ਰੂਰ ਲੱਗਾ, ਪਰ ਅਕਾਲੀ ਸਰਕਾਰ 'ਚ ਉਹਨੇ ਕਿਸੇ ਦਾ ਝੂਠਾ ਮੁਕਾਬਲਾ ਤਾਂ ਨਹੀਂ ਨਾ ਬਣਾਇਆ।
ਨਹੀਂ ਪਿਆ
ਹਾਂਜੀ, ਉਹ ਕਿਹੜੀ ਗੱਲ ਲੋਕ ਭੁੱਲ ਗਏ ਕਿ ਉਹ ਕਿਹਦੀ ਸਰਕਾਰ 'ਚ ਸਾਰਾ ਕੁਝ ਕਰਦਾ ਰਿਹਾ। ਇਜ਼ਹਾਰ ਆਲਮ ਨੇ ਜੇ ਕੀਤਾ ਤੇ ਉਹ ਜਿਹੜਾ ਵੀ ਸਾਰਾ ਕਾਂਗਰਸੀ ਸਰਕਾਰ 'ਚ ਹੁੰਦਾ ਰਿਹਾ, ਜਦੋਂ ਉਹਨੂੰ ਫੁੱਲ ਪਾਵਰਾਂ ਦਿੱਤੀਆਂ ਗਈਆਂ।
ਹਜ਼ਾਰਾਂ ਨਾਲ ਜੀ
ਹਾਂਜੀ, ਤੇ ਪਰ ਚਲੋ ਉਹਨਾਂ ਨੇ ਫੇਰ ਵੀ ਉਸ ਗੱਲ ਨੂੰ ਮੰਨ ਲਿਆ ਵੀ ਠੀਕ ਉਹ ਸਾਡੀ ਸਰਕਾਰ ਵੇਲੇ ਅਫਸਰ ਲੱਗੇ ਰਹੇ ਆ।
ਜੀ
ਉਹ ਅਫਸਰ ਲੱਗੇ ਦਾ ਉਹਨਾਂ ਨੂੰ ਪਸ਼ਚਾਤਾਪ ਹੋਇਆ ਵੀ ਨਹੀਂ ਸੀ ਲੱਗਣੇ ਚਾਹੀਦੇ।
ਜੀ ਨਹੀਂ
ਨਾ ਕਿ ਅਕਾਲੀ ਸਰਕਾਰ 'ਚ ਉਹਨਾਂ ਨੇ ਝੂਠਾ ਕੋਈ ਮੁਕਾਬਲਾ ਬਣਾਇਆ, ਨਾ ਕਿ ਉਹਨਾਂ ਨੇ ਕਿਸੇ ਨੂੰ ਮਾਰਿਆ।
ਜੀ ਜੀ
ਇਹ ਸਾਰੇ ਜੋ ਕੁਝ ਉਹਨਾਂ ਨੇ ਅਤਿਆਚਾਰ ਕੀਤਾ ਉਹ ਉਦੋਂ ਪਹਿਲਾਂ ਕੀਤਾ ਹੋਇਆ ਸੀ ਕਾਂਗਰਸ ਸਰਕਾਰ ਦੀਆਂ ਵੇਲੇ।
ਜੀ
ਹੁਣ ਉਹ ਕਾਂਗਰਸ ਨੂੰ ਤਾਂ ਪੁੱਛਦਾ ਕੋਈ ਨਹੀਂ। ਹੁਣ ਜੋ ਚਿੱਟਾ ਪੰਥਕ ਲਾਣਾ, ਜੋ ਬੀਜੇਪੀ ਵਾਲਾ, ਜੋ ਆਮ ਆਦਮੀ ਵਾਲਾ, ਜੋ ਕਾਂਗਰਸ ਵਾਲਾ, ਜੋ ਜਿਹਨੂੰ ਅੱਜ ਕੱਲ੍ਹ YouTube ਚੈਨਲਾਂ ਵਾਲੇ ਬੜੇ ਚੱਲੇ ਆ, ਜੋ ਉਹਨਾਂ ਦਾ ਸਾਰਾ ਰੋਟੀ ਪਾਣੀ ਇੱਥੋਂ ਚੱਲਦੀ ਜਾਂਦਾ।
ਜੀ ਇੱਥੋਂ ਚੱਲਦਾ।
ਉਹਨਾਂ ਦੀ ਸਿਆਸਤ ਜਿਹੜੀ ਹੈ ਉਹ ਸੁਖਬੀਰ ਦੇ ਧੁਰਾ ਬਣਾਈ ਬੈਠੇ, ਸੁਖਬੀਰ ਤੋਂ ਚਲੋ ਸ਼ੁਰੂ ਕਰੋ
ਵਿਰਕ ਸਾਹਿਬ, ਜੇ ਸਪੋਜ਼ ਕਰੋ ਵੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ, ਪੰਜਾਬ ਨੂੰ ਕੀ ਬੈਨੀਫਿਟ ਹੋਣ ਵਾਲਾ?
ਜੀ। ਪੰਜਾਬ ਦਾ ਵੱਡਾ ਨੁਕਸਾਨ ਹੋਏਗਾ। ਇੱਕ ਨਾਮਵਰ ਸਿਆਸਤਦਾਨ ਜਦੋਂ ਕਿਸੇ ਪਾਰਟੀ ਤੋਂ ਲਾਂਭੇ ਹੋ ਕੇ ਘਰ ਬੈਠ ਜਾਏਗਾ ਤੇ ਤੁਹਾਡੇ ਕੋਲ ਹੁਣ ਹੈ ਕੀ ਹੈ? ਅੱਜ ਸਭ ਤੋਂ ਵੱਡਾ ਕਿਸਾਨੀ ਮੁੱਦੇ ਨਾਲ ਅਸੀਂ ਜੰਗ ਲੜਦੇ ਪਏ। ਤੁਸੀਂ ਮੈਨੂੰ ਦੱਸ ਦਿਓ, ਕਾਂਗਰਸ ਜਿਹੜੀ ਹੈ ਉਹ ਕਿਸਾਨੀ ਮੁੱਦੇ ਦੇ ਸਿਰ ਤੇ ਬੀਜੇਪੀ ਦਾ ਬਹਾਨਾ ਬਣਾ ਕੇ ਅਕਾਲੀ ਦਲ ਨੂੰ ਬਦਨਾਮ ਕਰਕੇ 7-8 ਸੀਟਾਂ ਲੈ ਗਈ ਹੈ।
ਬਦਨਾਮ ਜੀ।
ਕਿੰਨਾ ਕੁ ਜਾ ਕੇ ਕਿਸਾਨਾਂ ਦੇ ਨਾਲ ਖੜਦੇ ਪਏ, ਕਿੰਨਾ ਕੁ ਆਮ ਲੋਕਾਂ ਦੀ ਗੱਲ ਕਰਦੇ ਪਏ, ਕਿੰਨਾ ਕੁ ਬੀਤੇ 5 ਸਾਲ 2017 ਤੋਂ 22 ਤੱਕ ਕਾਂਗਰਸ ਨੇ, ਸਰਕਾਰ ਨੇ ਕੋਈ ਇੱਥੇ ਲੋਕਾਂ ਨੂੰ ਬੈਨੀਫਿਟ ਦਿੱਤਾ? ਕੀ ਲੋਕਾਂ ਨੂੰ ਦਿੱਤਾ?
ਹਾਂਜੀ, ਇਹ ਇੱਕ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਹੋਏਗਾ, ਭਲਾ ਨਹੀਂ ਹੋਣਾ, ਨੁਕਸਾਨ ਹੋਏਗਾ।
ਜੀ।
ਮੈਨੂੰ ਦੱਸੋ ਤੁਸੀਂ, ਪੰਜਾਬ ਦਾ ਨੁਕਸਾਨ ਸੁਖਬੀਰ ਨੇ ਕੀਤਾ ਕੀ ਹੈ? ਕੋਈ ਮਾਈ ਦਾ ਲਾਲ ਬਾਂਹ ਖੜੀ ਕੱਢ ਕੇ ਤੇ ਗੱਲ ਕਵੇ। ਉਹ ਭੜਵਿਓ, ਤੁਸੀਂ ਤਾਂ ਕੱਲੀਆਂ ਸਰਕਾਰਾਂ ਬਣਾ ਲੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਵੀ ਤੁਸੀਂ ਸਰਕਾਰ ਬਣਾ ਲਈ, ਸੱਚੇ ਸੌਦੇ ਵਾਲੇ ਦੀ ਮਾਫੀ ਤੇ ਵੀ ਸਰਕਾਰ ਤੁਸੀਂ ਬਣਾ ਲਈ, ਹਨਾ, ਸਿਆਸਤ ਵਰਤ ਲਈ।
ਜੀ।
ਪੰਜਾਬ ਦਾ 1 ਰੁਪਈਏ ਦਾ ਵੀ ਤੁਸੀਂ ਫਾਇਦਾ ਨਹੀਂ ਕੀਤਾ, ਸਰਕਾਰਾਂ ਤੁਸੀਂ ਬਣਾ ਲੀਆਂ, ਅਜੇ ਵੀ ਸੁਖਬੀਰ ਸੁਖਬੀਰ ਸੁਖਬੀਰ।
ਸੁਖਬੀਰ ਸੁਖਬੀਰ।
ਇਹ ਜੋ ਅੱਜ ਢਾਂਚਾ, ਜਿਵੇਂ ਪਹਿਲਾਂ ਆਪਾਂ ਗੱਲ ਕਰਕੇ ਹਟੇ ਆ, ਇਹ ਸੁਖਬੀਰ ਸਿੰਘ ਬਾਦਲ ਹੋਣਾ ਦਾ ਹੀ ਕੰਮ ਹੈ।
ਜੀ।
ਅੱਜ ਕਿਉਂ ਲੱਗੀਆਂ ਨੇ ਵੱਡੀਆਂ ਤਾਕਤਾਂ ਇਸ ਕਰਕੇ ਮਗਰ ਲੱਗੀਆਂ ਹੋਈਆਂ ਨੇ ਕਿ ਜੇਕਰ ਸੁਖਬੀਰ ਹੋਣੀ ਸਿਆਸਤ ਤੋਂ ਲਾਂਭੇ ਹੁੰਦੇ ਆ ਤੇ ਸਾਨੂੰ ਪੰਜਾਬ ਦੇ ਉੱਤੇ ਕਾਬਜ਼ ਹੋਣਾ ਸੌਖਾ ਹੋ ਜਾਏਗਾ।
ਲਾਂਭੇ ਹੋ ਜਾਣ, ਸੌਖਾ ਹੋ ਸਭ ਦਾ।
ਸਭ ਤੋਂ ਵੱਡੀ ਗੱਲ ਹੈ, ਉਹਨਾਂ ਤਾਕਤਾਂ ਦੀ ਮਨਸ਼ਾ ਇਹ ਆ ਵੀ ਸੁਖਬੀਰ ਨੂੰ ਲਾਂਭੇ ਕਰਕੇ ਅਸੀਂ ਕਿਸੇ ਨਾ ਕਿਸੇ, ਹੁਣ ਕਹਿੰਦੇ ਨਹੀਂ ਆ, ਤੁਸੀਂ ਕਾਂਗਰਸੀ ਲੀਡਰਾਂ ਦੀ ਗੱਲ ਸੁਣ ਲਓ, ਉਹ ਆਮ ਹੀ ਤੁਹਾਨੂੰ ਜਿਹੜੇ ਸੀਨੀਅਰ ਲੀਡਰ ਕਹਿਣਗੇ, ਕਿਉਂਕਿ ਉਹਨਾਂ ਨੂੰ ਥੋੜਾ ਘਣਾ ਤਜਰਬਾ ਹੈ, ਉਹ ਇਹ ਮਹਿਸੂਸ ਕਰਦੇ ਆ ਗੱਲ, ਜਿਹੜੇ ਕੋਈ ਚੰਗੇ ਵਿੱਚ ਦੋ ਚਾਰ ਲੀਡਰ ਨੇ ਉਹ ਕਹਿੰਦੇ ਨੇ ਵੀ ਯਾਰ ਸੁਖਬੀਰ ਤੋਂ ਬਿਨਾਂ ਗੱਲ ਨਹੀਂ ਬਣਨੀ।
ਜੀ। ਜੀ। ਨਹੀਂ ਬਣਦੀ।
ਜੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਜੇ ਅੰਦਰੂਨੀ ਤੌਰ ਤੇ ਜਿਹੜਾ ਕੋਈ ਚੰਗਾ ਬੰਦੀ ਸੋਚ ਰੱਖਦਾ ਬੰਦਾ ਸੋਚ ਰੱਖਦਾ, ਉਹ ਵੀ ਇਹ ਗੱਲ ਕਹਿੰਦਾ ਵੀ ਸੁਖਬੀਰ ਤੋਂ ਬਿਨਾਂ ਗੱਲ ਨਹੀਂ ਬਣਨੀ।
ਜੀ। ਜੀ।
ਬੀਜੇਪੀ ਦੇ ਵਿੱਚ ਵੀ ਕੁਝ ਲੀਡਰ ਇਹੋ ਜਿਹੇ ਦੱਬੀ ਜ਼ੁਬਾਨ ਨਾਲ ਕਹਿੰਦੇ ਨੇ ਵੀ ਸੁਖਬੀਰ ਤੋਂ ਬਿਨਾਂ ਗੱਲ ਨਹੀਂ ਬਣਨੀ।
ਜੀ।
ਇਹ ਜਿਹੜਾ ਥਲੜਾ ਲਾਣਾ ਜਾਂ ਥੋੜੇ ਜਿਹੇ ਹੋਰ ਸਾਜ਼ਿਸ਼ੀ ਲੋਕ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਘਿਰਨਾ ਹੈ।
ਹਾਂ ਜੀ।
ਉਹ ਇਹ ਸਾਡੇ ਲੋਕਾਂ ਨੂੰ ਜਜ਼ਬਾਤੀ ਬਹੁਤ ਨੇ ਸਾਡੇ ਲੋਕ, ਜਜ਼ਬਾਤੀ ਕਰਕੇ ਲੁੱਟਿਆ ਜਾਂਦਾ ਹੈ।
ਲੁੱਟਿਆ ਜਾਂਦਾ।
ਹੁਣ ਉਹਨਾਂ ਲੋਕਾਂ ਦੇ ਮਨਾਂ 'ਚ ਇਹ ਗੱਲ ਫਸਾ ਦਿੱਤੀ ਗਈ ਵੀ ਇੱਕ ਖਰੇ ਸੁਖਬੀਰ ਨੇ ਕੀ ਪੰਜਾਬ ਦਾ ਕਰਤਾ।
ਹਾਂ
ਉਹ ਯਾਰ ਉਹ ਖਾਨਦਾਨੀ ਸਰਦਾਰ ਨੇ, ਉਹਦਾ ਕੀ ਵਿਗੜ ਜੂ?
ਜੀ।
ਤੁਸੀਂ ਮੈਨੂੰ ਦੱਸੋ ਉਹਦਾ ਕੀ ਵਿਗੜ ਜੇਗਾ? ਉਹ ਆਜ਼ਾਦੀ ਤੋਂ ਪਹਿਲਾਂ ਵੀ ਰਾਜੇ ਮਹਾਰਾਜੇ ਸਨ ਤੇ ਹੁਣ ਵੀ ਰਾਜੇ ਮਹਾਰਾਜੇ ਨੇ, ਹਨਾ, ਰਹਿਣਾ ਉਹਨਾਂ ਨੇ ਐਵੇਂ ਹੀ ਆ, ਪਰ ਨੁਕਸਾਨ ਪੰਜਾਬ ਦਾ, ਪੰਜਾਬ ਦੀ ਸਿਆਸਤ ਦਾ ਨੁਕਸਾਨ।
ਜੀ। ਹੁਣ ਵੀ ਤੇ ਰਹਿਣਾ ਵੀ ਆ ਪੰਜਾਬ।
ਵੇਖੋ, ਇੱਕ ਜਿਵੇਂ ਆਂਹਦੇ ਹੁੰਦੇ ਨਾ ਵੀ ਇਹ ਵੱਡਾ ਜਿਹੜਾ ਦਰਿਆ ਵਗਦਾ ਨਾ ਦਰਿਆ, ਉਹ ਦਰਿਆ ਜਿਹੜਾ ਹੈ ਉਹ ਮਤਲਬ ਕਈਆਂ ਦਾ ਭਲਾ ਕਰਦਾ,
ਜੀ। ਜੀ।
ਹਨਾ ਜੀ। ਤੇ ਦਰਿਆ ਜਿਹੜੇ ਆ, ਜੇ ਦਰਿਆ ਨਾ ਵਗਦੇ ਹੋਣ ਤੇ ਪਾਣੀ ਥੱਲੇ ਸੁੱਕ ਜੇ ਧਰਤੀ ਚੋਂ, ਨੁਕਸਾਨ ਹੋ ਜੇ, ਪਾਣੀ ਬੂੰਦ ਬੂੰਦ ਨੂੰ ਲੋਕ ਤਰਸਣ।
ਸੁੱਖ ਜੀ, ਸੁੱਖ। ਜੀ ਜੀ। ਤਰਸ।
ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਸਾਡੇ ਲੋਕਾਂ ਦੇ ਦਿਮਾਗ 'ਚ ਨਹੀਂ ਪੈਂਦੀਆਂ। ਇਹ ਇੱਕ ਸਿਰਫ ਏਜੰਡਾ ਬਣਾਇਆ ਜਾ ਰਿਹਾ, ਏਜੰਡਾ ਬਣਾਇਆ ਜਾ ਰਿਹਾ ਉਹਨਾਂ ਵੱਡੇ ਲੋਕਾਂ ਦੇ ਸਾਜ਼ਿਸ਼ ਜਿਹੜੀ ਹੈ, ਮਤਲਬ ਸੋਸ਼ਲ ਮੀਡੀਆ ਰਾਹੀਂ, ਇਲੈਕਟ੍ਰੋਨਿਕਸ ਮੀਡੀਆ ਰਾਹੀਂ ਇੱਕ ਚੀਜ਼ ਫੈਲਾ ਦਿੱਤੀ ਜਾਂਦੀ ਹੈ ਵੀ ਐਂ ਜੀ ਐਂ ਜੀ ਐਂ, ਬੜਾ ਨੁਕਸਾਨ ਕਰਤਾ ਜੀ ਇਹਨਾਂ ਨੇ, ਬੜਾ ਨੁਕਸਾਨ ਕਰਤਾ। ਹੁਣ ਮਾਫ ਕਰਨਾ ਕਈ ਯਾਰ ਪੰਥਕ ਮੁੱਦਿਆਂ ਦੀ ਗੱਲ ਵੀ ਲੋਕ ਕਰਦੇ ਆ। ਹੁਣ ਪਤਾ ਕੌਣ ਗੱਲ ਕਰ ਰਿਹਾ ਹੁੰਦਾ? ਜਿਹਦਾ ਆਪ ਦਾ ਮੂੰਹ ਸਿਰ ਰਗੜ ਹੋਇਆ ਹੁੰਦਾ।
ਜੀ।
ਉਹ ਆਂਦਾ ਜੀ ਅਕਾਲੀਆਂ ਨੇ ਨਾ ਪੰਥ ਦਾ, ਬਾਦਲਾਂ ਨੇ ਬੜਾ ਨੁਕਸਾਨ ਕੀਤਾ।
ਬੇੜਾ ਗਰਕ ਕਰਤਾ।
ਮੈਨੂੰ ਹਾਸਾ ਵੀ ਆਉਂਦਾ ਵੀ ਤੰਦਰਾ ਤੈਨੂੰ ਕਿਹੜੇ ਲਈ ਬਾਦਲ ਕੈਂਚੀ ਦੇ ਕੇ ਗਏ?
ਹੂੰ।
ਪਹਿਲਾਂ ਸਿੱਖੀ ਦਾ ਜਿਹੜਾ ਬੇਸ ਉਹ ਤਾਂ ਸਮਝ ਲਓ, ਹਨਾ।
ਉਹ ਤਾਂ ਸਹੀ
ਜਾਂ ਕਿਹਦੇ ਘਰ ਬਾਦਲ ਬੋਤਲ ਫੜਾ ਕੇ ਗਏ?
ਠੇਕੇ ਤੇ ਖੜੇ ਵੀ ਆਖੀ ਜਾਣਗੇ ਬਾਦਲਾਂ ਨੇ ਬੇੜਾ ਗਰਕ ਕਰਤਾ ਪੰਥ ਦਾ। ਉਹ ਤੁਹਾਨੂੰ ਕੌਣ ਛੱਡ ਕੇ ਗਿਆ ਉੱਥੇ? ਮਤਲਬ ਇਹ ਜਿਹੜੀਆਂ ਆਪਦੀਆਂ ਲੋਕਾਂ ਦੀਆਂ ਦੁਸ਼ਵਾਰੀਆਂ ਨੇ ਨਾ, ਜਿਹੜੀਆਂ ਆਪਦੀਆਂ ਉਹਨਾਂ ਦੇ ਮੜ੍ਹਦੇ ਆ।
ਉਹ ਵੀ ਉਹਨਾਂ ਦੇ ਮੜ੍ਹਦੇ ਆ। ਦੋਸਤੋ, ਅੱਜ ਵਿਰਕ ਸਾਹਿਬ ਨੇ Shiromani akali Dal ਤੇ ਬੜੇ ਖੁੱਲ੍ਹ ਕੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਰੱਖਿਆ, ਹਰ ਗੱਲ ਨੂੰ ਸਪਸ਼ਟ ਕੀਤਾ। ਜਿਹੜੇ ਸੁਖਬੀਰ ਬਾਦਲ ਸਾਹਿਬ ਦੇ ਮਤਲਬ ਅਸਤੀਫੇ ਦਾ ਰੌਲਾ ਪਾ ਰਹੇ ਆ, ਉਹਨਾਂ ਬਾਰੇ ਵੀ ਤੁਹਾਨੂੰ ਖੁੱਲ੍ਹ ਕੇ ਗੱਲ ਦੱਸੀ ਹੈ ਵੀ ਕੀ ਗੱਲ ਹੈਗੀ, ਕਿਉਂ ਰੌਲਾ ਪਾ ਰਹੇ ਆ। ਤੇ ਦੋਸਤੋ, ਉਮੀਦ ਕਰਦੇ ਆ ਵੀ ਤੁਹਾਨੂੰ ਇਹ ਵੀਡੀਓ ਚੰਗੀ ਲੱਗੇਗੀ ਤੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਵੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਈਕ, ਕਮੈਂਟ, share ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।